ਇੱਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਪੁਜੀ ਸਾਹਿਬ। ਆਸਨ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉਸ ਦਾ ਨਿਵਾਸ ਤੇ ਭੰਡਾਰੇ ਹਰੇਕ ਲੋਕ ਵਿੱਚ ਹਨ। ਉਹਨਾਂ ਵਿੱਚ ਜੋ ਕੁਝ ਹੈ ਸੋ ਇੱਕੋ ਵਾਰ ਪਾਇਆ ਹੈ। ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਰਚਨਹਾਰ ਰਚ ਰਚ ਕੇ ਰਚਨਾ ਨੂੰ ਵੇਖਦਾ ਹੈ, ਉਸ ਸੱਚੇ ਦੀ ਰਚਨਾ ਵੀ ਸੱਚੀ ਹੈ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗਿ ਜੁਗਿ ਏਕੋ ਵੇਸ। ਇਕ ਦੂ ਜੀਭਉ ਲੱਖ ਹੋਏ, ਲੱਖ ਹੋਏ ਲਖ ਵੀਸ। ਇੱਕ ਜੀਭ ਤੋਂ ਲੱਖਾਂ ਜੀਭਾਂ ਹੋ ਜਾਵਣ ਤੇ ਇੱਕ ਲੱਖ ਤੋਂ ਵੀਹ ਲੱਖ ਹੋ ਜਾਵਣ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ। ਉਹਨਾਂ ਨਾਲ ਲੱਖ ਲੱਖ ਵਾਰ ਆਖੀਏ ਇੱਕ ਪਰਮੇਸ਼ਰ ਦੇ ਨਾਮ ਨੂੰ। ਏਤ ਰਾਹ ਪਤ ਪਵੜੀਆ ਚੜੀਐ ਹੋਏ ਇਕੀਸ। ਇਸ ਰਸਤੇ ਉੱਤੇ ਉਹ ਪਤੀ ਜੀ ਦੀਆਂ ਪੌੜੀਆਂ ਚੜ੍ਹੀਏ ਤਾਂ ਇੱਕ ਈਸ਼ਵਰ ਰੂਪ ਹੋ ਜਾਂਦਾ ਹੈ। ਸੁਨ ਗਲਾ ਆਕਾਸ ਕੀ ਕੀਟਾ ਆਈ ਰੀਸ। ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜੀਆਂ ਨੂੰ ਰੀਸ ਆ ਜਾਂਦੀ ਹੈ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਈਸ਼ਵਰ ਨੂੰ ਕਿਰਪਾ ਦ੍ਰਿਸ਼ਟੀ ਨਾਲ ਪਾਈਦਾ ਹੈ, ਝੂਠਿਆਂ ਦੀਆਂ ਗੱਪਾਂ ਝੂਠ ਹੀ ਹੁੰਦੀਆਂ ਹਨ। ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਨਾ ਆਖਣ ਵਿੱਚ ਜ਼ੋਰ ਹੈ, ਨਾ ਚੁੱਪ ਰਹਿਣ ਦਾ ਜ਼ੋਰ ਹੈ, ਨਾ ਜ਼ੋਰ ਮੰਗਣ ਵਿੱਚ ਹੈ, ਨਾ ਜ਼ੋਰ ਕੁਝ ਦੇਣ ਵਿੱਚ ਹੈ। ਜ਼ੋਰ ਨ ਜੀਵਨ ਮਰਨ ਨ ਜ਼ੋਰ, ਜ਼ੋਰ ਨ ਰਾਜ ਮਾਲ ਮਨਸੋਰ। ਨਾ ਜ਼ੋਰ ਜਿਉਣ ਵਿੱਚ ਹੈ, ਨਾ ਜ਼ੋਰ ਮਰਨ ਵਿੱਚ ਹੈ, ਨਾ ਜ਼ੋਰ ਰਾਜ ਮਾਲ ਵਿੱਚ ਤੇ ਮਨ ਦੇ ਰੌਲੇ ਵਿੱਚ ਹੈ। ਜ਼ੋਰ ਨ ਸੁਰਤੀ ਗਿਆਨ ਵਿਚਾਰ, ਜ਼ੋਰ ਨ ਜੁਗਤੀ ਛੁਟੈ ਸੰਸਾਰ। ਨਾ ਜ਼ੋਰ ਗਿਆਨ ਵਿਚਾਰ ਦੀ ਸੁਰਤੀ ਵਿੱਚ ਹੈ, ਨਾ ਜ਼ੋਰ ਸੰਸਾਰ ਤੋਂ ਛੁੱਟਣ ਦੀ ਕਿਸੇ ਜੁਗਤੀ ਵਿੱਚ ਹੈ। ਜਿਸ ਹੱਥ ਜ਼ੋਰ ਕਰ ਵੇਖੇ ਸੋਇ, ਨਾਨਕ ਉੱਤਮ ਨੀਚ ਨ ਕੋਇ। ਜਿਸ ਹੱਥ ਵਿੱਚ ਜ਼ੋਰ ਹੈ, ਉਹੀ ਕਰਕੇ ਵੇਖਦਾ ਹੈ, ਉੱਤਮ ਤੋਂ ਨੀਚ ਕੋਈ ਨਹੀਂ ਹੈ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨਿ ਪਾਤਾਲ। ਰਾਤਾਂ, ਰੁੱਤਾਂ, ਥਿੱਤਾਂ ਤੇ ਦਿਨ, ਹਵਾ, ਪਾਣੀ, ਅੱਗ ਤੇ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹਨਾਂ ਵਿੱਚ ਪ੍ਰਿਥਵੀ ਨੂੰ ਪਰਮਾਤਮਾ ਨੇ ਧਰਮ ਅਸਥਾਨ ਨਿਯਤ ਕਰਕੇ ਰੱਖਿਆ ਹੈ। ਤਿਸ ਵਿੱਚ ਜੀਅ ਜੁਗਤਿ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਉਸ ਵਿੱਚ ਕਈ ਜੀਵ ਜੁਗਤੀਆਂ ਤੇ ਰੰਗਾਂ ਦੇ ਹਨ, ਉਹਨਾਂ ਦੇ ਨਾਮ ਬੇਅੰਤ ਤੇ ਬੇਓੜਕ ਹਨ। ਕਰਮੀ ਕਰਮੀ ਹੋਇ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਸਭ ਕਰਮਾਂ ਅਨੁਸਾਰ ਵਿਚਾਰ ਹੁੰਦੀ ਹੈ, ਆਪ ਸੱਚਾ ਹੈ, ਉਸ ਦਾ ਦਰਬਾਰ ਸੱਚਾ ਹੈ। ਤਿਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਉੱਥੇ ਪ੍ਰਵਾਨ ਹੋਏ ਸੰਤ ਜਨ ਸ਼ੋਭਨੀਕ ਹੁੰਦੇ ਹਨ, ਕਿਰਪਾ ਦ੍ਰਿਸ਼ਟੀ ਨਾਲ ਬਖਸ਼ਿਸ਼ ਦਾ ਨਿਸ਼ਾਨਾ ਨਿਸ਼ਾਨ ਪੈਂਦਾ ਹੈ। ਕੱਚ ਪਕਾਈ ਓਥੇ ਪਾਏ, ਨਾਨਕ ਗਿਆ ਜਾਪੇ ਜਾਏ। ਝੂਠ ਤੇ ਸੱਚ ਦੀ ਪਰਖ ਉੱਥੇ ਪੈਂਦੀ ਹੈ, ਉੱਥੇ ਗਿਆਂ ਹੀ ਇਹ ਜਾਣਿਆ ਜਾਂਦਾ ਹੈ। ਧਰਮ ਖੰਡ ਕਾ ਏਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਧਰਮ ਖੰਡ ਦਾ ਇਹੀ ਉਪਰੋਕਤ ਧਰਮ ਹੈ। ਹੁਣ ਗਿਆਨ ਖੰਡ ਦਾ ਕਰਤੱਬ ਕਹਿੰਦਾ ਹੈ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ ਮਹੇਸ਼। ਉੱਥੇ ਕਈ ਪੌਣ ਪਾਣੀਆਂ ਤੇ ਅਗਨੀਆਂ ਹਨ, ਕਈ ਕ੍ਰਿਸ਼ਨ ਤੇ ਸ਼ਿਵ ਹਨ। ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕਈ ਬ੍ਰਹਮਾ ਰਚਨਾ ਰਚ ਰਹੇ ਹਨ, ਕਈ ਰੂਪਾਂ ਰੰਗਾਂ ਤੇ ਵੇਸਾਂ ਦੀ। ਕੇਤਿਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕਈ ਕਰਮ ਭੂਮੀਆਂ, ਕਈ ਸੁਮੇਰ ਪਰਬਤ, ਕਈ ਧਰੂ ਦੇ ਉਪਦੇਸ਼ ਦੇ ਕਰਤਾ ਹਨ।
ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕਈ ਇੰਦਰ, ਚੰਦਰ ਤੇ ਕਈ ਸੂਰਜ ਹਨ, ਕਈ ਦੇਸ਼ਾਂ ਦੇ ਇਲਾਕੇ ਹਨ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕਈ ਸਿੱਧ ਬੁੱਧ ਤੇ ਕਈ ਨਾਥ ਹਨ, ਕਈ ਦੇਵੀਆਂ ਦੇ ਰੂਪ ਹਨ। ਕੇਤੇ ਦੇਵ ਦਾਨਵ ਮੁਨਿ ਕੇਤੇ, ਕੇਤੇ ਰਤਨ ਸਮੁੰਦ। ਕਈ ਦੇਵਤੇ, ਦੈਂਤ ਤੇ ਕਈ ਮੁਨੀ ਹਨ ਅਤੇ ਕਈ ਰਤਨਾਂ ਦੇ ਸਮੁੰਦਰ ਹਨ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕਈ ਜੀਵਾਂ ਦੀਆਂ ਖਾਣੀਆਂ, ਕਈ ਬੋਲੀਆਂ ਅਤੇ ਕਈ ਰਾਜਿਆਂ ਦੀਆਂ ਪਾਤਸ਼ਾਹੀਆਂ ਹਨ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤੁ ਨ ਅੰਤ। ਕਈ ਬੇਦ ਸੁਰਤੀਆਂ ਅਤੇ ਕਈ ਸੇਵਕ ਹਨ। ਕਿਸੇ ਦਾ ਅੰਤ ਕਿਸੇ ਦੇ ਅੰਤ ਦਾ ਅੰਤ ਨਹੀਂ ਆਉਂਦਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਕੋੜ ਅਨੰਦ। ਗਿਆਨ ਖੰਡ ਵਿੱਚ ਗਿਆਨ ਤੇਜ ਹੁੰਦਾ ਹੈ, ਉੱਥੇ ਕਰੋੜਾਂ ਵਾਜਿਆਂ ਗਾਜਿਆਂ ਦਾ ਆਨੰਦ ਹੁੰਦਾ ਹੈ। ਸਰਮ ਖੰਡ ਕੀ ਬਾਣੀ ਰੂਪ, ਤਿਥੈ ਘਾੜਤ ਘੜੀਐ ਬਹੁਤ ਅਨੂਪ। ਸਰਮ ਖੰਡ ਦੀ ਬਾਣੀ ਸੁੰਦਰ ਹੁੰਦੀ ਹੈ, ਉੱਥੇ ਬਹੁਤ ਸੁੰਦਰ ਘਾੜਤ ਘੜੀਦੀ ਹੈ। ਤਾ ਕੀਆਂ ਗੱਲਾਂ ਕਥੀਆ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਉਹਨਾਂ ਦੀਆਂ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ, ਜੇ ਕੋਈ ਆਖੇ ਤਾਂ ਉਹ ਪਿੱਛੋਂ ਪਛਤਾਉਂਦਾ ਹੈ। ਤਿਥੈ ਘੜੀਐ ਸੁਰਤ ਮਤ ਮਨ ਬੁੱਧ, ਤਿਥੈ ਘੜੀਐ ਸੁਰਾ ਸਿਧਾ ਕੀ ਸੁਧ। ਉੱਥੇ ਸੂਰਤ, ਮਤ, ਮਨ ਤੇ ਬੁੱਧੀ ਘੜੇ ਜਾਂਦੇ ਹਨ, ਉੱਥੇ ਦੇਵਤਿਆਂ ਤੇ ਸਿੱਧ ਪੁਰਸ਼ਾਂ ਦੀ ਸੂਝ ਘੜੀਦੀ ਹੈ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਹੋਰ ਨ ਕੋਈ ਹੋਰ। ਬਖਸ਼ਿਸ਼ ਖੰਡ ਦੀ ਬਾਣੀ ਜ਼ੋਰ ਵਾਲੀ ਹੁੰਦੀ ਹੈ, ਉੱਥੇ ਹੋਰ ਕੋਈ ਦੂਜਾ ਨਹੀਂ ਹੁੰਦਾ। ਤਿਥੈ ਜੋਧ ਮਹਾਬਲ ਸੂਰ। ਉੱਥੇ ਮਹਾਂਬਲੀ ਯੋਧੇ ਤੇ ਸੂਰਮੇ ਹੁੰਦੇ ਹਨ। ਤਿਨ ਮੈ ਰਾਮ ਰਹਿਆ ਭਰਪੂਰ। ਉਹਨਾਂ ਵਿੱਚ ਪਰਮਾਤਮਾ ਭਰਪੂਰ ਹੋ ਰਿਹਾ ਹੈ। ਤਿਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਏ। ਉੱਥੇ ਉਹਨਾਂ ਨੇ ਮਨ ਮਹਿਮਾ ਵਿੱਚ ਜੋੜਿਆ ਹੋਇਆ ਹੈ, ਉਹਨਾਂ ਦੇ ਰੂਪ ਕਥਨ ਨਹੀਂ ਕੀਤੇ ਜਾ ਸਕਦੇ। ਨਾ ਉਹ ਮਰੈ ਨਾ ਠਾਗੈ ਜਾਏ, ਜਿਨ ਕੈ ਰਾਮ ਵਸੈ ਮਨ ਮਾਹਿ। ਨਾ ਉਹ ਮਰਦੇ ਹਨ ਤੇ ਨਾ ਠੱਗੇ ਜਾਂਦੇ ਹਨ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸਦਾ ਹੈ। ਤਿਥੈ ਭਗਤ ਵਸੈ ਕੇ ਲੋਅ, ਕਰੈ ਅਨੰਦ ਸੱਚਾ ਮਨ ਸੋਇ। ਉੱਥੇ ਕਈ ਭਵਨਾਂ ਦੇ ਭਗਤ ਵਸਦੇ ਹਨ, ਉਹ ਮਨ ਵਿੱਚ ਸੱਚਾ ਆਨੰਦ ਕਰਦੇ ਹਨ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਸੱਚਖੰਡ ਵਿੱਚ ਪਰਮਾਤਮਾ ਵਸਦਾ ਹੈ, ਜੋ ਕਿਰਪਾ ਦ੍ਰਿਸ਼ਟੀ ਕਰ ਕਰ ਕੇ ਵੇਖਦਾ ਹੈ। ਤਿਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤੇ ਅੰਤ ਨ ਅੰਤ। ਉੱਥੇ ਖੰਡ, ਮੰਡਲ ਤੇ ਬ੍ਰਹਿਮੰਡ ਹਨ, ਜੇ ਕੋਈ ਕਥਨ ਕਰੇ ਤਾਂ ਉਹਨਾਂ ਦਾ ਅੰਤ ਨਹੀਂ ਆਉਂਦਾ। ਤਿਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਉੱਥੇ ਲੋਕਾਂ ਲੋਕਾਂ ਦੇ ਸਰੂਪ ਹਨ, ਜੈਸੇ ਜੈਸੇ ਹੁਕਮ ਹੁੰਦਾ ਹੈ ਤਿਸ ਉਸੇ ਤਰ੍ਹਾਂ ਹੀ ਕਾਰ ਹੁੰਦੀ ਹੈ। ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਵਿਚਾਰ ਕਰਕੇ ਵੇਖਦਾ ਤੇ ਪ੍ਰਸੰਨ ਹੁੰਦਾ ਹੈ, ਉਸ ਦਾ ਸਾਰ ਅਸਲ ਕਥਨ ਕਰਨਾ ਕਠਨ ਹੈ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਜਤ ਦੀ ਭੱਠੀ ਤੇ ਧੀਰਜ ਦਾ ਸੁਨਿਆਰਾ, ਬੁੱਧੀ ਦੀ ਅਹਿਰਣ ਗਿਆਨ ਦਾ ਹਥੌੜਾ। ਭਉ ਖਲਾ ਅਗਨ ਤਪ ਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਢਾਲ। ਈਸ਼ਵਰ ਦੇ ਭੈਅ ਦੀ ਧੌਂਕਣੀ, ਤਪਾਂ ਦਾ ਤੌਣਾ ਅਗਨੀ। ਪ੍ਰੇਮ ਦੀ ਕੁਠਾਲੀ ਵਿੱਚ ਨਾਮ ਅੰਮ੍ਰਿਤ ਨੂੰ ਪਾ ਕੇ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਸੱਚੀ ਟਕਸਾਲ ਦਾ ਸ਼ਬਦ ਘੜੀਦਾ ਹੈ, ਜਿਨ੍ਹਾਂ ਉੱਤੇ ਕਿਰਪਾ ਦ੍ਰਿਸ਼ਟੀ ਹੋਵੇ, ਇਹ ਉਹਨਾਂ ਦੀ ਕਾਰ ਹੈ। ਨਾਨਕ ਨਦਰੀ ਨਦਰ ਨਿਹਾਲ। ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਹੋਈਦਾ ਹੈ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਗੁਰੂ ਤੇ ਪਾਣੀ ਪਿਤਾ ਹੈ ਜਗਤ ਦਾ, ਪੈਦਾ ਕਰਨ ਵਾਲੀ ਧਰਤੀ ਵੱਡੀ ਮਾਤਾ ਹੈ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਦਿਨ ਤੇ ਰਾਤ ਦੋਵੇਂ ਖਿਡਾਵੀ ਤੇ ਖਿਡਾਵਾ ਹਨ, ਜਿਨ੍ਹਾਂ ਨਾਲ ਸਾਰਾ ਸੰਸਾਰ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜੀਵਾਂ ਦੀਆਂ ਨੇਕੀਆਂ ਤੇ ਬਦੀਆਂ ਧਰਮਰਾਜ ਦੀ ਹਜ਼ੂਰੀ ਵਿੱਚ ਪੜ੍ਹਦੇ ਹਨ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਕੋਈ ਨੇੜੇ ਤੇ ਕੋਈ ਦੂਰ ਹੁੰਦਾ ਹੈ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ। ਜਿਨ੍ਹਾਂ ਨੇ ਨਾਮ ਨੂੰ ਸਿਮਰਿਆ ਹੈ, ਉਹ ਕਮਾਈ ਉਹ ਕਮਾਈ ਸਫਲੀ ਕਰ ਗਏ ਹਨ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲੇ ਹਨ, ਉਹਨਾਂ ਨਾਲ ਹੋਰ ਬੇਅੰਤ ਸ੍ਰਿਸ਼ਟੀ ਮੁਕਤ ਹੁੰਦੀ ਹੈ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।